ਪੰਜਾਬ ਰਾਜ ਸਫਾਈ ਕਮਿਸ਼ਨ के मेंबर ने किया श्री मुक्तसर साहिब के नगर पालिका का दौरा और सफाई कर्मचारियों की मांगों को लेकर अलग अलग अधिकारियों से की बातचीत। मुक्तसर साहिब की नगर कौशल में पहुंचे सफाई कमीशन के मेंबर ने सफाई कमीशन मोहाली के मेंबर इंद्रजीत सिंह ने सफाई सेवकों को आ रही मुश्किलों को लेकर अलग अलग अधिकारियों से विचार किया और इसी दौरान सफाई कर्मचारियों को आ रही मुश्किलों को जल्द से जल्द सॉल्व करने के लिए अधिकारियों को सख्त चेतावनी भी दी। उन्होंने श्री मुक्तसर साहिब के क्षेत्रफल बढ़ने से सफाई कर्मचारियों की कमी के बारे में बात करते हुए कहा कि अभी सफाई कमीशन को बने हुए एक साल ही हुआ है और जल्द ही नए सफाई कर्मचारियों की भर्ती की जाएगी और इस कमी को पूरा किया जाएगा। और उन्होंने ये भी कहा कि अगर सफाई कर्मचारियों की मांगें नगर कौंसिल के अधिकारी पूरी नहीं करते तो उनकी शिकायत वह सफाई कमीशन के पास करें।
ਸਰ, ਅੱਜ ਦੀ ਜਿਹੜੀ ਮੀਟਿੰਗ ਦਾ ਵਿਸ਼ਾ ਕੀ ਹੈ?
ਅੱਜ ਜਿਹੜੀ ਮੀਟਿੰਗ ਹੈ ਜੀ, ਇਸ ਦਾ ਵਿਸ਼ਾ ਇਹ ਹੈ ਕਿ ਜਿਹੜੇ ਸਾਡੇ ਸਫਾਈ ਸੇਵਕ ਆ, ਚਾਹੇ ਉਹ ਕਿਸੇ ਵੀ ਮਹਿਕਮੇ 'ਚ ਹੋਣ, ਚਾਹੇ ਉਹ ਹਸਪੀਟਲ ਵਿੱਚ ਹੋਣ, ਚਾਹੇ ਉਹ ਪਿੰਡਾਂ ਦੀਆਂ ਜਿਹੜੀਆਂ ਪੰਚਾਇਤਾਂ ਵਾ ਉਹਨਾਂ ਵਿੱਚ ਹੋਣ, ਚਾਹੇ ਉਹ ਸਾਡੇ ਕਮੇਟੀਆਂ ਵਿੱਚ ਹੋਣ, ਉਹਨਾਂ ਦੇ ਜੋ ਸਮੱਸਿਆ ਵਾ ਉਹਨਾਂ ਦੇ ਬਾਰੇ ਅਸੀਂ ਗੱਲ ਕਰਨ ਆਏ ਹਾਂ ਜਾਂ ਉਹਨਾਂ ਨੂੰ ਕਿਤੇ ਕਿਸ ਤਰੀਕੇ ਦਾ ਸ਼ੋਸ਼ਣ ਤਾਂ ਨਹੀਂ ਹੋ ਰਿਹਾ, ਉਸ ਦੇ ਸੰਬੰਧ ਵਿੱਚ ਅਸੀਂ ਮੀਟਿੰਗ ਲੈ ਰਹੇ ਹਾਂ।
ਸਰ, ਜਿਹੜਾ ਸ਼ਹਿਰ ਦੀ ਜਿਹੜੀ ਆਬਾਦੀ ਆ ਉਹ ਲਗਾਤਾਰ ਜਿਹੜੀ ਵੱਧ ਰਹੀ ਆ, ਪਰ ਜਿਹੜੇ ਸਫਾਈ ਕਰਮਚਾਰੀਆਂ ਦੀ ਭਰਤੀ ਨਹੀਂ ਕੀਤੀ ਜਾਂਦੀ। ਹਰ ਸਾਲ ਜਿਹੜੇ ਸਫਾਈ ਕਰਮਚਾਰੀ ਚੇਅਰਮੈਨ ਜਾਂ ਹੋਰ ਵੀ ਜਿਹੜੇ ਮੈਂਬਰ ਆਉਂਦੇ ਨੇ, ਪਰ ਮੀਟਿੰਗ ਹੁੰਦੀ ਹੈ, ਪਰ ਜਿਹੜੀ ਆ ਭਰਤੀ ਨਹੀਂ ਕੀਤੀ ਜਾਂਦੀ। ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਵੇਖੋ ਜੀ, ਜਿਹੜੀ ਸਾਡੇ ਸਫਾਈ, ਜਿਹੜਾ ਸਾਡਾ ਏਰੀਆ ਤੁਸੀਂ ਕਹਿ ਰਹੇ ਹੋ ਵਧਿਆ, ਉਸ ਦੇ ਵਿੱਚ ਉਹਨਾਂ ਨੇ ਮੈਨੂੰ ਐਪਲੀਕੇਸ਼ਨ ਸਫਾਈ ਸੇਵਕਾਂ ਦਿੱਤੀ ਆ ਔਰ ਈਓ ਸਾਹਿਬ ਨਾਲ ਮੇਰੀ 10 ਮਿੰਟ ਪਹਿਲਾਂ ਡਿਸਕਸ ਇਸ ਮਸਲੇ ਤੋਂ ਹੋਈ ਆ ਔਰ ਜਿਹੜੇ ਸਾਡੇ ਇੱਥੇ ਜਲਦ ਅਸੀਂ ਜਿਹੜੇ ਸਫਾਈ ਸੇਵਕ ਦੀ ਭਰਤੀ ਆ ਉਹ ਜਲਦ ਇੱਥੇ ਅਸੀਂ ਕਰਨ ਜਾ ਰਹੇ ਹਾਂ।
ਪਰ ਪੰਜਾਬ ਸਰਕਾਰ ਕੋਲ ਜਿਹੜਾ ਤੁਸੀਂ ਅੱਗੇ ਜਾ ਕੇ ਪ੍ਰਸਤਾਵ ਕਿਉਂ ਨਹੀਂ ਰੱਖਦੇ? ਕਿਉਂਕਿ ਹਰ ਸਾਲ ਜਿਹੜੀ ਮੀਟਿੰਗ ਹੁੰਦੀ ਹੈ, ਪਰ ਅਜੇ ਸਾਨੂੰ 5-7 ਸਾਲ ਤੋਂ ਸਾਨੂੰ ਹੋ ਗਏ ਜੀ, ਇਹੀ ਸਵਾਲ ਅਸੀਂ ਹਰ ਸਾਲ ਪੁੱਛਦੇ ਹਾਂ।
ਨਹੀਂ, ਵੇਖੋ ਜੀ, ਕਮਿਸ਼ਨ ਬਣੇ ਨੂੰ ਇੱਕ ਸਾਲ ਹੋਇਆ ਔਰ ਜਿਹੜਾ ਕਮਿਸ਼ਨ ਸਾਲ ਬਣਨ ਨੂੰ ਹੋਇਆ, ਮੈਨੂੰ ਤਕਰੀਬਨ ਲੱਗਦਾ ਕਿ ਪਿੱਛੇ ਵੀ ਇਹਨਾਂ ਨੇ ਥੋੜ੍ਹੇ ਬੰਦੇ ਰੱਖੇ ਆ ਔਰ ਤਕਰੀਬਨ ਜਿਹੜੀ ਗਾਂਹ ਭਰਤੀ ਆ ਉਹ ਦੁਬਾਰਾ ਫਿਰ ਕੀਤੀ ਜਾ ਰਹੀ ਹੈ। ਇਹਦੇ ਅੱਜ ਦੀ ਮੀਟਿੰਗ ਦਾ ਜਿਹੜਾ ਅਸੀਂ ਪ੍ਰੋਸੀਡਿੰਗ ਕਰਕੇ ਔਰ ਡੀਸੀ ਸਾਹਿਬ ਨੂੰ ਔਰ ਸੀਐਮ ਸਾਹਿਬ ਨੂੰ ਰਿਪੋਰਟ ਭੇਜਾਂਗੇ ਔਰ ਜਿਹੜੇ ਦੁਬਾਰਾ ਬੰਦੇ ਜਿਹੜੇ ਭਰਤੀ ਕੀਤੇ ਜਾਣਗੇ।
ਤੁਹਾਡੇ ਵੱਲੋਂ ਸ਼ਹਿਰ
ਇੱਕ ਸ਼ਹਿਰ ਦੀ ਜਿਹੜੀ ਸਫਾਈ ਦੀ ਗੱਲ ਕਰੀਏ ਤਾਂ ਜੀ, ਸ਼ਹਿਰ ਵਿੱਚ ਸਫਾਈ ਪੱਖੋਂ ਜਿਹੜਾ ਬਹੁਤ ਬੁਰਾ ਹਾਲ ਹੈ, ਪਰ ਜਿਹੜੇ ਸਾਡੇ ਕੋਲ 80-85 ਜਿਹੜੇ ਹੈਗੇ ਸਫਾਈ ਕਰਮਚਾਰੀ ਹੈਗੇ, ਉਹਨਾਂ ਵਿੱਚੋਂ ਵੀ ਕਈ ਜਿਹੜੇ ਸਫਾਈ ਕਰਮਚਾਰੀ ਅਫਸਰਾਂ ਦੇ ਘਰੇ ਕੰਮ ਕਰਦੇ। ਕੀ ਕਹਿਣਾ ਚਾਹੋਗੇ?
ਵੇਖੋ ਜੀ, ਉਹ ਮੈਂ ਅੱਜ ਸਖਤ ਤੇ ਐਕਸ਼ਨ ਲਵਾਂਗਾ। ਜਿਹੜੇ ਸਾਡੇ ਸਫਾਈ ਸੇਵਕ ਆ ਉਹਨਾਂ ਨੂੰ ਬਤੌਰ ਸਫਾਈ ਸੇਵਕ ਜਿਹੜਾ ਉਹ ਸ਼ਹਿਰ ਦੀ ਸਫਾਈ ਵਾਸਤੇ ਆ, ਉਹ ਕਿ ਨਾ ਕਿ ਕਿਸੇ ਦੇ ਘਰ ਵਾਸਤੇ ਨਹੀਂ ਆ ਔਰ ਜੇ ਕੋਈ ਮੈਨੂੰ ਐਸਾ ਕੇਸ ਪਾਇਆ ਜਾਂਦਾ ਤੇ ਮੈਂ ਸਖਤੀ ਨਾਲ ਇਸ 'ਤੇ ਸਖਤੀ ਵਰਤਾਂਗਾ।
ਇੱਕ ਸਰ, ਜਲਾਲਾਬਾਦ ਕਿਸੇ ਸਫਾਈ ਕਰਮਚਾਰੀ ਦੀ ਜਿਹੜੀ ਮੌਤ ਹੋ ਗਈ।
ਉਹ ਜੀ ਮੈਨੂੰ ਹੁਣੇ ਪਤਾ ਲੱਗਾ ਹੈ, ਬਹੁਤ ਮਾੜੀ ਘਟਨਾ ਹੋਈ ਹੈ। ਜਿਹੜਾ ਸਾਡਾ ਇੱਕ ਸਫਾਈ ਸੇਵਕ, ਜਿਹੜਾ ਸਾਡਾ ਸਿਪਾਹੀ ਹੈ, ਉਹਦੀ ਡੈਥ ਹੋਈ ਹੈ। ਮੈਨੂੰ ਹੁਣੇ ਪਤਾ ਲੱਗਾ ਹੈ ਸਾਡੇ ਸਫਾਈ ਸੇਵਕਾਂ ਤੋਂ ਕੋਈ ਡੈਥ ਹੋਈ ਆ। ਸੋ ਮੈਂ ਉੱਥੇ ਵੀ ਇਸ ਮੀਟਿੰਗ ਦੇ ਬਾਅਦ ਜਿਹੜਾ ਉਹ ਨੋਟਸ ਲੈ ਕੇ ਉੱਥੋਂ ਜਾ ਕੇ ਪਤਾ ਕਰੂੰਗਾ ਕਿ ਉਸਦੀ ਜਿਹੜੀ ਮੌਤ ਉਹ ਕਿਸ ਤਰ੍ਹਾਂ ਹੋਈ ਆ। ਅਗਰ ਉਹ ਸਾਡੇ ਸਫਾਈ ਸੇਵਕ ਦੀ ਮੌਤ ਜਿਹੜੀ ਆ ਉਹ ਸਫਾਈ ਕਰਦਿਆਂ ਹੋਈ ਆ ਔਰ ਜੋ ਸਰਕਾਰ ਦੀਆਂ ਰੂਲ ਮੁਤਾਬਕ ਪਰਿਵਾਰ ਨੂੰ ਨੌਕਰੀ ਔਰ ਜੋ ਉਸ ਦਾ ਬੀਮਾ ਹੋਇਆਗਾ 10 ਲੱਖ ਦਾ ਜਾਂ 15 ਲੱਖ ਦਾ, ਉਸ ਨੂੰ ਦਿੱਤਾ ਜਾਵੇਗਾ ਜੀ।
ਜੋ ਸਫਾਈ ਕਰਮਚਾਰੀ ਜਿਹੜੇ ਸਫਾਈ ਕਰਦੇ ਸਮੇਂ ਅਸੀਂ ਵੀ ਦੇਖਦੇ ਹਾਂ ਜੀ ਸ਼ਹਿਰ ਦੇ ਵਿੱਚ, ਉਹਨਾਂ ਨੂੰ ਜਿਹੜੀਆਂ ਬਣਦੀਆਂ ਸਹੂਲਤਾਂ ਨਹੀਂ ਦਿੱਤੀਆਂ ਜਾ ਰਹੀਆਂ, ਜਾਂ ਉਹਨਾਂ ਕੋਲ ਕਈਆਂ ਦੇ ਕੋਲ ਝਾੜੂ ਵੀ ਜਿਹੜੇ ਆਪਦੇ ਹੁੰਦੇ ਜੀ।
ਸਭ ਤੋਂ ਪਹਿਲਾਂ ਤਾਂ ਮੈਂ ਗੱਲ ਕਰਾਂਗਾ ਕਿ ਜਿਹੜੇ ਸਾਡੇ ਸਫਾਈ ਸੇਵਕ ਆ, ਉਹਨਾਂ ਨੂੰ ਪ੍ਰੋਪਰਲੀ ਮੈਂ ਇਹ ਤੁਹਾਡੇ ਮਾਧਿਅਮ ਨੂੰ ਜਾਣਕਾਰੀ ਦੇਣਾ ਚਾਹੁੰਦਾ ਵਾਂ ਕਿ ਉਹਨਾਂ ਨੂੰ ਸਭ ਤੋਂ ਪਹਿਲਾਂ ਤਾਂ ਕਮਿਸ਼ਨ ਨੂੰ ਆਪਣੀ ਕੰਪਲੇਂਟ ਕਰਨ। ਅਗਰ ਐਸੀ ਕੋਈ ਸਮੱਸਿਆ ਆਉਂਦੀ ਆ ਤਾਂ ਸਫਾਈ ਕਰਮਚਾਰੀ ਕਮਿਸ਼ਨ ਜਿਹੜਾ ਹੈ ਉਹਨੂੰ ਆਪਣੀ ਕੰਪਲੇਂਟ ਕਰਨ, ਔਰ ਉਸ ਤੋਂ ਬਾਅਦ ਆਪਣੇ ਈਓ ਸਾਹਿਬ ਸ਼ਹਿਰ ਵਿੱਚ ਬੈਠੇ ਆ, ਉਹਨਾਂ ਨੂੰ ਜੇ ਕੋਈ ਐਸੀ ਸਮੱਸਿਆ ਝਾੜੂ ਦੀ ਆ ਜਾਂ ਕੋਈ ਵਰਦੀ ਦੀ ਆ ਜਾਂ ਕੋਈ ਹੋਰ ਸਮੱਸਿਆ ਵਾ ਤੇ ਉਹਨਾਂ ਨੂੰ ਕੰਪਲੇਂਟ ਕਰਨ। ਅਗਰ ਉਹ ਨਹੀਂ ਸੁਣਦੇ ਤਾਂ ਕਮਿਸ਼ਨ ਨੂੰ ਕੰਪਲੇਂਟ ਕਰਨ। ਬਕਾਇਦਾ ਸਰਕਾਰ ਵੱਲੋਂ ਜੋ ਸਹੂਲਤਾਂ ਬਣਦੀਆਂ ਉਹਨਾਂ ਨੂੰ ਦਿੱਤੀਆਂ ਜਾ ਰਹੀਆਂ।
ਕੋਈ ਵੀ ਇਹਨਾਂ ਨੇ ਕੰਮ ਲੈਣਾ, ਉਹਨਾਂ ਨੂੰ ਰੋਸ ਪ੍ਰਦਰਸ਼ਨ ਜ਼ਰੂਰ ਕਰਨਾ ਪੈਂਦਾ, ਚਾਹੇ ਧਰਨੇ ਲਾਣੇ ਪੈਣ ਨਗਰ ਕੌਂਸਲ ਅੱਗੇ, ਕੰਮ ਧਰਨੇ ਲਾ ਕੇ ਹੀ ਹੁੰਦਾ, ਕੀ ਕਾਰਨ?
ਬਿਲਕੁਲ ਜੀ, ਤੁਸੀਂ ਜਿਹੜੀ ਸਵਾਲ ਕੀਤਾ ਹੈ, ਕਮਿਸ਼ਨ ਦੀ ਇਹੀ ਸੋਚ ਹੈ ਸਰਕਾਰ ਦੀ ਕਿ ਜਿਹੜਾ ਧਰਨੇ ਵਗੈਰਾ ਵਾ ਉਹ ਇਹ ਆਪਣੇ ਹੱਕ ਵਾਸਤੇ ਹੀ ਲਾਉਂਦੇ ਆ, ਪਰ ਮੇਰੀ ਕੋਸ਼ਿਸ਼ ਹੈ ਕਮਿਸ਼ਨ ਦੀ ਕਿ ਧਰਨੇ ਲਾਉਣ ਦੀ ਲੋੜ ਨਹੀਂ ਪਵੇਗੀ, ਕਿਉਂਕਿ ਜਿਹੜਾ ਕਮਿਸ਼ਨ ਬਹੁਤ ਸਖਤ ਹੈ, ਸਰਕਾਰ ਸਖਤ ਹੈ, ਸਫਾਈ ਸੇਵਕ ਇੱਕ ਸਿਪਾਹੀ ਦੀ ਤਰ੍ਹਾਂ ਕੰਮ ਕਰਿਆ ਹੈ। ਔਰ ਜੇ ਕੋਈ ਇਹਨਾਂ ਨੂੰ ਮੈਂ ਇਹੀ ਤੇ ਗੱਲ ਕਰ ਰਿਹਾ ਕਿ ਪਹਿਲਾਂ ਸਭ ਤੋਂ ਪਹਿਲਾਂ ਕੰਪਲੇਂਟ ਕਰਨ, ਅਗਰ ਕੰਪਲੇਂਟ ਦੇ ਬਾਵਜੂਦ ਇਹਨਾਂ ਦੀ ਸੁਣਵਾਈ ਨਹੀਂ ਹੁੰਦੀ ਤਾਂ ਫਿਰ ਇਹਨਾਂ ਰਾਈਟ ਬਣਦਾ ਧਰਨੇ ਲਾ ਸਕਦੇ ਆ।
Bureau report, SMZ News.